ਕਿਸਾਨ ਐਜੀਟੇਸ਼ਨ ਨਾਲ ਇਕੱਲੇ ਕਿਸਾਨਾਂ ਦਾ ਨੁਕਸਾਨ ਨਹੀਂ ਹੋ ਰਿਹਾ। ਯੂਨੀਅਨਾਂ ਥੋੜ੍ਹਾ ਜਿਹਾ ਇਸ ਗ- ਗੱਲ ਵੱਲ ਗੌਰ ਦੇਣ, ਧਿਆਨ ਦੇਣ। ਜਿਹੜੇ ਸਾਡੇ ਛੋਟੇ ਕਿਸਾਨ ਹੈ ਜਾਂ ਮਜ਼ਦੂਰ ਹੈ, ਉਹਨਾਂ ਨੇ ਆਪਣੀ ਮਜ਼ਦੂਰੀ ਕਰਨੀ ਹੁੰਦੀ ਹੈ। ਹੁਣ ਸਭ ਤੋਂ ਵੱਡੀ ਜਿਹੜੀ ਦਿੱਕਤ ਹੈ ਕਿਸਾਨ ਯੂਨੀਅਨ ਕਰਕੇ, ਧਰਨਿਆਂ ਕਰਕੇ, ਯੂਨੀਅਨ ਕਰਕੇ ਨਹੀਂ, ਸੌਰੀ, ਧਰਨਿਆਂ ਕਰਕੇ, ਉਹ ਇਹ ਹੈ ਵੀ ਜਿਹੜਾ ਛੋਟਾ ਵਰਗ ਹੈ ਜਾਂ ਜਿਹਦੇ ਕੋਲ ਦੋ ਚਾਰ ਕਿੱਲੇ ਆ, ਉਹਨੇ ਨਾਲ ਸਹਾਇਕ ਧੰਦੇ ਵਾਸਤੇ ਟਰੱਕ ਲੈ ਰੱਖੇ ਆ। ਉਹ ਕਿਸ਼ਤਾਂ ਭਰੀ ਜਾਂਦਾ, ਦੋ ਲੱਖ ਰੁਪਏ ਦੇ ਕੇ ਅੱਜ ਕੱਲ੍ਹ ਗੱਡੀ ਦੇ ਦਿੰਦੇ ਆ, ਜਿਹੜੀ ਮਰਜ਼ੀ ਕੰਪਨੀ ਤੋਂ ਲੈ ਲਓ, ਸਿਬਲ ਸਹੀ ਹੋਣਾ ਚਾਹੀਦਾ। ਤਾਂ ਉਹਨਾਂ ਨੇ ਟਰੱਕ ਲਏ ਹੋਏ ਆ। ਉਹ ਕਹਿੰਦੇ ਜੀ ਪਹਿਲੀ ਗੱਲ ਤਾਂ ਸਾਨੂੰ ਇਹ ਸਮੱਸਿਆ ਹੈ ਵੀ ਖਨੌਰੀ ਤੇ ਸ਼ੰਭੂ ਬਾਰਡਰ ਤੇ ਘੁਮਾ ਕੇ ਗੱਡੀ ਲਿਆ ਕੇ ਅੱਸੀ ਕਿਲੋਮੀਟਰ ਵੱਧ ਗੱਡੀ ਚੱਲ ਜਾਂਦੀ ਹੈ ਤੇ ਗੱਡੀ ਹੈ ਜਿਹੜੀ ਉਹ ਚਾਰ ਦੀ ਐਵਰੇਜ ਦਿੰਦੀ ਹੈ, ਚਾਰ ਤੋਂ ਪੰਜ। ਲਾ ਲਓ ਹਿਸਾਬ ਕਿੰਨਾ ਉਹਦਾ ਤੇਲ ਮੱਚ ਗਿਆ। ਫਿਰ ਉਹ ਕਹਿੰਦੇ ਲਿੰਕ ਰੋਡ ਤੇ ਜਾਂ ਇੱਧਰ ਉੱਧਰ ਪਿੰਡਾਂ 'ਚ ਜਾਂਦੇ ਆ, ਕੋਈ ਚੀਜ਼ ਵਿੱਚ ਵੱਜ ਸਕਦੀ ਹੈ ਔਰ ਲਿੰਕ ਰੋਡ ਤੇ ਸਾਡੇ ਐਕਸਲ ਟੁੱਟ ਜਾਂਦੇ ਆ, ਟਾਇਰਾਂ ਦਾ ਨੁਕਸਾਨ ਹੁੰਦਾ ਹੈ ਤੇ ਜਾਮ ਵਿੱਚ ਗੱਡੀਆਂ ਫਸ ਜਾਂਦੀਆਂ ਤੇ ਕਈ ਕਈ ਦਿਨ ਅਸੀਂ ਘਰੇ ਨਹੀਂ ਆਉਂਦੇ ਤੇ ਸਾਨੂੰ ਕੱਪੜੇ ਲੀੜੇ ਪਾਉਣ ਦੀ ਸਾਡੇ ਕੋਲੇ ਇੱਕ ਦੋ ਸੂਟ ਹੁੰਦੇ ਆ ਤੇ ਬਹੁਤ ਵੱਡੀ ਦਿੱਕਤ ਆ ਰਹੀ ਹੈ। ਤੇ ਸਭ ਤੋਂ ਵੱਡੀ ਗੱਲ ਉਹ ਕਹਿੰਦੇ ਵੀ ਇੱਥੋਂ ਜਿਹੜਾ ਦੂਸਰੀ ਸਟੇਟ ਦੇ ਵਿੱਚ ਮਾਲ ਜਾਂਦਾ ਜਾਂ ਉੱਧਰੋਂ ਆਉਂਦਾ, ਉੱਧਰੋਂ ਅਸੀਂ ਤਾਂ ਲੈ ਆਉਣੇ ਆ ਅੱਸੀ ਕਿਲੋਮੀਟਰ ਵਲ ਵਲਾਵਾ ਪਾ ਕੇ, ਲੇਕਿਨ ਉੱਧਰਲੇ ਰਾਜ ਦੀ ਦੂਸਰੇ ਰਾਜਾਂ ਦੀਆਂ ਗੱਡੀਆਂ ਪੰਜਾਬ ਤੋਂ ਪੰਜਾਬ ਆਉਣ ਤੋਂ ਕੰਨੀ ਕਤਰਾਉਂਦੀਆਂ। ਹੁਣ ਸਭ ਤੋਂ ਵੱਡੀ ਸਮੱਸਿਆ ਇਹ ਹੈ ਵੀ ਜੇ ਖੇਤੀ ਢਾਂਚੇ ਨੂੰ ਛੱਡ ਕੇ ਦੂਜਾ ਕੰਮ ਸ਼ੁਰੂ ਕਰਿਆ, ਕਿਸੇ ਨੇ ਕੋਈ ਛੋਟਾ ਹਾਥੀ ਲਿਆ, ਕਿਸੇ ਨੇ ਟਰੱਕ ਲਿਆ, ਕਿਸੇ ਨੇ ਕੈਂਟਰ ਲਿਆ, ਕਿਸੇ ਨੇ ਘੋੜਾ ਲਿਆ, ਤਾਂ ਜੇ ਉਹਨਾਂ ਦਾ ਕੋਈ ਧੰਦਾ ਚੱਲਿਆ ਤਾਂ ਇਹ ਧਰਨਿਆਂ ਕਰਕੇ ਜਿਹੜਾ ਉਹ ਧੰਦਾ ਫੇਰ ਉਹਨਾਂ ਦਾ ਚੌਪਟ ਹੋ ਗਿਆ। ਸਭ ਤੋਂ ਵੱਡੀ ਗੱਲ ਨੁਕਸਾਨ ਹੁੰਦਾ। ਫਿਰ ਉਹਨਾਂ ਨੇ ਕਿਸ਼ਤਾਂ ਭਰਨੀਆਂ ਹੁੰਦੀਆਂ, ਕਿਸ਼ਤਾਂ ਜੇ ਨਹੀਂ ਭਰਦੇ, ਮੰਨ ਲਓ ਉਹਨਾਂ ਨੇ ਦਸ ਕਿਸ਼ਤਾਂ ਭਰਤੀਆਂ ਦਸ ਮਹੀਨਿਆਂ ਦੀਆਂ, ਦੋ ਤਿੰਨ ਲੱਖ ਰੁਪਏ ਦੇ ਕੇ ਗੱਡੀ ਲੈ ਲਈ, ਤਾਂ ਉਦੋਂ ਬਾਅਦ ਜੇ ਕਿਸ਼ਤ ਨਹੀਂ ਭਰੀਦੀ ਤਾਂ ਉਹ ਗੱਡੀ ਜਿਹੜੀ ਬੈਂਕ ਵਾਲੇ ਹੈ ਉਹ ਚੱਕ ਕੇ ਲੈ ਜਾਂਦੇ ਹੈ ਤੇ ਫਿਰ ਉਹਦੀ ਕੋਈ ਅਪੀਲ ਦਲੀਲ ਨਹੀਂ। ਉਹ ਗੱਡੀ ਜਿੰਨੇ ਦੀ ਵਿਕਦੀ ਹੈ ਉਹ ਕੰਪਨੀ ਵੇਚ ਦਿੰਦੀ ਹੈ, ਜਿਹੜੀ ਬੈਂਕ ਚੱਕਦੀ ਹੈ, ਕੋਈ ਚੋਲਾ ਮੰਡਲ ਹੈ, ਕੋਈ ਐਚ ਡੀ ਐਫ ਸੀ ਹੈ, ਕੋਈ ਜਿੱਥੋਂ ਜਿੱਥੋਂ ਇਹਨਾਂ ਨੇ ਲੋਨ ਕਰਾਏ ਹੁੰਦੇ ਆ। ਉਦੋਂ ਬਾਅਦ ਜਿਹੜਾ ਘਾਟਾ ਪੈਂਦਾ ਉਹਨਾਂ ਦੇ ਚੈੱਕ ਹੁੰਦੇ ਆ, ਕਿਉਂਕਿ ਜਦੋਂ ਆਪਾਂ ਲੋਨ ਲੈਂਦੇ ਆ ਤਾਂ ਉਦੋਂ ਉਹ ਹੱਥ ਵਢਾ ਲੈਂਦੇ ਆ। ਜੇ ਬੰਦਾ ਲੋਨ ਵਾਲੀ ਸਾਰੀ ਫਾਈਲ ਪੜ੍ਹੂ ਤੇ ਉਹ ਬੰਦਾ ਜੇ ਪੜ੍ਹੇ ਨਾ ਤੇ ਸਾਰੀ ਉਮਰ ਲੋਨ ਨਹੀਂ ਲੈਂਦਾ, ਕਿਉਂਕਿ ਉਹ ਬਰੀਕ ਜਿਹੇ ਅੱਖਰ ਆ ਜਿਹੜੇ ਕਲੇਸ਼ ਦਾ ਘਰ ਹੁੰਦੇ ਆ।
ਉਦੋਂ ਬਾਅਦ ਉਹ ਚੈੱਕ ਲਾ ਦਿੰਦੇ ਆ। ਫਿਰ ਇੱਥੇ ਕੋਰਟਾਂ ਦੇ ਵਿੱਚ ਕੋਈ ਉਹਦੀ ਚਾਰਾਜੋਈ ਨਹੀਂ ਕਰ ਸਕਦੇ, ਕਿਉਂਕਿ ਉਹਨਾਂ ਦਾ ਟ੍ਰਿਬਿਊਨਲ ਵੱਖਰਾ ਹੈ, ਆਰਬੀਟਰੇਟਰ ਵੱਖਰੇ ਹੈ, ਉਹਨਾਂ ਦਾ ਫੈਸਲਾ ਅਟੱਲ ਹੈ। ਇੱਕ ਬਿੱਲ ਪਾਸ ਹੋਇਆ ਹੋਇਆ, ਇੱਕ ਬੋਰਡ ਬਣਿਆ ਹੋਇਆ ਹੈ, ਉਹਨਾਂ ਦੀ ਅਪੀਲ ਦਲੀਲ ਹੈ ਜਿਹੜੀ ਉਹ ਜਾਂ ਚੰਡੀਗੜ੍ਹ ਜਾਂ ਦਿੱਲੀ ਉਹਨਾਂ ਦਾ ਆਰਬੀਟਰੇਟਰ ਹੈ ਜਿਹੜਾ ਕਰਦਾ, ਉੱਥੇ ਜਾ ਕੇ ਅਪੀਲ ਕਰਨੀ ਪੈਂਦੀ ਹੈ। ਤੇ ਫਿਰ ਦੇਖੋ ਤੁਸੀਂ, ਜਿਹਦੀ ਗੱਡੀ ਖੋਹੀ ਗਈ ਉਹਦਾ ਜਿਹੜਾ ਦੋ ਤਿੰਨ ਲੱਖ ਰੁਪਈਆ ਭਰਿਆ ਉਹ ਗਿਆ, ਜਿਹੜੀਆਂ ਕਿਸ਼ਤਾਂ ਭਰੀਆਂ ਉਹ ਗਈਆਂ, ਕੰਮ ਤੋਂ ਮੁਹਤਾਜ ਹੋ ਗਿਆ, ਬੱਚੇ ਭੁੱਖੇ ਮਰਨ ਲੱਗ ਗਏ। ਹੁਣ ਖੇਤੀ ਢਾਂਚੇ ਦੇ ਵਿੱਚ ਤੁਹਾਡਾ ਤਾਂ ਨੁਕਸਾਨ ਹੋ ਹੀ ਜਾਂਦਾ ਹੈ। ਆਪਾਂ ਆਵਾਜਾਈ ਦੇ ਵਿੱਚ ਵਿਘਨ ਪਾ ਕੇ ਜਿਹੜੇ ਦੂਜੇ ਵਿਚਾਰੇ ਆਪਣੇ ਟਰੱਕ ਡਰਾਈਵਰ ਵੀਰ ਹੈ, ਕੰਡਕਟਰ ਹੈ, ਉਹਨਾਂ ਨੂੰ ਕਿਉਂ ਆਪਾਂ ਪਰੇਸ਼ਾਨ ਕੀਤਾ? ਕਿਉਂਕਿ ਇੱਕ ਟਰੱਕ ਤੇ ਤਿੰਨ ਬੰਦੇ ਕੰਮ ਕਰਦੇ ਹੈ, ਦੋ ਤਾਂ ਪੱਕੇ ਹੀ ਕਰਦੇ ਹੈ, ਇੱਕ ਡਰਾਈਵਰ, ਇੱਕ ਕਲੀਨਰ ਕਹਿੰਦੇ ਆਪਾਂ, ਕੰਡਕਟਰ ਕਹਿ ਦਿੰਦੇ ਜਿਹਨੂੰ, ਤੇ ਉਹਦੇ ਨਾਲ ਲਾ ਲਓ ਵੀ ਤੁਸੀਂ ਦਸ ਜੀ ਉਹਨਾਂ ਦੇ ਆਪਦੇ ਪਲਦੇ ਆ। ਫਿਰ ਵਪਾਰੀ ਮਾਲ ਲਿਆਉਂਦਾ, ਵਪਾਰੀ ਮਾਲ ਲਿਆਉਂਦਾ, ਫਿਰ ਅੱਗੇ ਉਹ ਵੇਚਦਾ। ਤੇ ਹੁਣ ਉੱਥੇ ਜੇ ਕੋਈ ਮਤਲਬ ਇਹੋ ਜਿਹੀ ਚੀਜ਼ ਭਰੀ ਹੋਈ ਆ ਜਿਹੜੀ ਕਿ ਚਾਰ ਦਿਨਾਂ ਬਾਅਦ ਖਰਾਬ ਹੋ ਜੂਗੀ, ਤੇ ਵੇਖ ਲਓ ਫਿਰ ਉਹਨਾਂ ਦਾ ਲੱਖਾਂ ਕਰੋੜਾਂ ਰੁਪਏ ਦਾ ਜਿਹੜਾ ਨੁਕਸਾਨ ਹੋ ਗਿਆ। ਸਭ ਤੋਂ ਵੱਡੀ ਇਹ ਦਿੱਕਤ ਹੈ, ਅੱਸੀ ਕਿਲੋਮੀਟਰ ਜਿਹੜੀਆਂ ਗੱਡੀਆਂ ਘੁਮਾ ਕੇ ਉਹ ਕਹਿੰਦੇ ਜੀ ਅਸੀਂ ਸੰਭੂ ਤੋਂ ਜਿਹੜਾ ਹੈਗਾ ਸੰਭੂ ਬਾਰਡਰ ਤੋਂ ਲਾਲੜੂ ਸਾਈਡ ਦੇ ਵਿੱਚ ਦੀ ਆਉਣੇ ਆ, ਤੇ ਅੱਸੀ ਕਿਲੋਮੀਟਰ ਜਿਹੜਾ ਟਰੱਕ ਆ ਜ਼ਿਆਦੇ, ਘੋੜਾ ਹੈ, ਟਰੱਕ ਹੈ, ਗੱਡੀ ਹੈ, ਜ਼ਿਆਦਾ ਚੱਲਦਾ ਤੇ ਤਿੰਨ ਜਾਂ ਚਾਰ ਦੀ ਐਵਰੇਜ ਦਿੰਦੀ ਹੈ। ਹੁਣ ਲਾ ਲਓ ਤੁਸੀਂ ਅੱਸੀ ਕਿਲੋਮੀਟਰ ਗਏ, ਅੱਸੀ ਆਏ, ਇੱਕ ਸੌ ਸੱਠ ਹੋ ਗਿਆ। ਇੱਕ ਸੌ ਸੱਠ ਨੂੰ ਤੁਸੀਂ ਤਿੰਨ ਤੇ ਜਾਂ ਚਾਰ ਤੇ ਵੰਡ ਲਓ, ਕਿੰਨੇ ਲੀਟਰ ਤੇਲ ਹੋ ਗਿਆ, ਉਹੀ ਉਹਨਾਂ ਨੂੰ ਬਚਣਾ ਹੁੰਦਾ। ਇਸ ਕਰਕੇ ਆਪਾਂ ਚੰਗੀ ਸੋਚ ਰੱਖੀਏ, ਕਿਸੇ ਦਾ ਨੁਕਸਾਨ ਨਾ ਕਰੀਏ। ਵਾਧੂ ਦੇ ਐਜੀਟੇਸ਼ਨ, ਵਾਧੂ ਦੇ ਧਰਨੇ, ਬੇਫਜ਼ੂਲੀ ਕੰਮ ਉਹਨਾਂ ਦੇ ਵਿੱਚ ਆਪਾਂ ਵਿਘਨ ਪਾਉਣਾ ਤਾਂ ਆਪਣੇ ਵਾਸਤੇ ਜਿਹੜਾ ਇਹ ਚੰਗੀ ਗੱਲ ਨਹੀਂ। ਇਹ ਸਰਕਾਰ ਨੂੰ ਵੀ ਇਹਦੇ ਵੱਲ ਧਿਆਨ ਦੇਣਾ ਚਾਹੀਦਾ, ਕਿਉਂਕਿ ਰੋਡ ਦੇ ਉੱਤੇ ਸਰਕਾਰ ਨੂੰ ਰੋਜ਼ ਦੀ ਕਮਾਈ ਹੈ, ਰੋਡ ਟੈਕਸ ਭਰਿਆ, ਗੱਡੀ ਲਈ ਹੈ ਜਦੋਂ, ਫਿਰ ਟਾਇਰਾਂ ਵਾਲਿਆਂ ਨੂੰ ਕਮਾਈ ਹੈ, ਰੋਜ਼ ਟਾਇਰ ਘਸਦੇ ਹੈ। ਇਸ ਕਰਕੇ ਜਿਹੜੀ ਸਰਕਾਰ ਹੈ ਇਹਦੇ ਵੱਲ ਧਿਆਨ ਦੇਵੇ ਕਿ ਜਿਹੜੀ ਰੋਜ਼ ਦੀ ਕਮਾਈ ਆ ਗੌਰਮੈਂਟ ਨੂੰ ਟੈਕਸ ਦੀ, ਟੈਕਸ ਦੇ ਜਿਹੜਾ ਟੈਕਸ ਦੇ ਟੈਕਸ ਜਾਂਦਾ ਜਿਹੜਾ ਗੌਰਮੈਂਟ ਨੂੰ ਰੋਜ਼ ਦਾ ਤੇਲ ਦੀ ਕੰਜੰਪਸ਼ਨ ਹੁੰਦੀ ਹੈ, ਟਾਇਰ ਟਾਇਰ ਘਸਦੇ ਹੈ, ਤੇਲ ਖਪਤ ਹੁੰਦਾ ਹੈ, ਗੱਡੀਆਂ ਦੀ ਰਿਪੇਅਰ ਹੁੰਦੀ ਹੈ, ਫਿਰ ਉਹਦੇ ਜਿਹੜੀ ਬੀਮੇ ਲੰਘ ਜਾਂਦੇ ਆ, ਫਿਰ ਦੁਬਾਰੇ ਬੀਮੇ ਕਰਾਉਂਦੇ ਨੇ, ਪਰ ਕਿੰਨੇ ਕਿੰਨੇ ਕੰਪਨੀਆਂ ਦਾ ਕੰਮ ਚੱਲ ਰਿਹਾ। ਤੇ ਸਭ ਤੋਂ ਵੱਡੀ ਗੱਲ ਹੈ ਜਿਹੜਾ ਹੈਗਾ ਉਹਨਾਂ ਨੂੰ ਲੋਨ ਦੀ ਜਿਹੜੀ ਸਮੱਸਿਆ ਆਉਂਦੀ ਹੈ, ਫਿਰ ਆਪਾਂ ਜਿਹੜੀ ਲੋਨ ਦੀ ਉਹ ਕਿਸ਼ਤ ਭਰਦੇ ਉਹਦੀ ਸਮੱਸਿਆ ਆਉਂਦੀ ਹੈ। ਫਿਰ ਸਭ ਤੋਂ ਵੱਡੀ ਗੱਲ ਹੋਰ ਹੈ ਕਿ ਆਪਾਂ ਈਰਾਨ ਇਰਾਕ ਚੋਂ ਤੇਲ ਲੈਂਦੇ ਹਾਂ, ਆਪਣੇ ਪੰਜਾਬ ਭਾਰਤ ਦੇ ਵਿੱਚ ਕਿਸੇ ਸਟੇਟ 'ਚ ਨਹੀਂ। ਤਾਂ ਸਭ ਤੋਂ ਵੱਡੀ ਇਹ ਸਮੱਸਿਆ ਹੈ ਕਿ ਜਿਹੜੀ ਅੱਸੀ ਅੱਸੀ ਕਿਲੋਮੀਟਰ ਜੇ ਫਾਲਤੂ ਦੀਆਂ ਗੱਡੀਆਂ ਚੱਲੀਆਂ, ਤਾਂ ਜੇ ਅੱਜ ਛਿਆਨਵੇਂ ਰੁਪਈਏ ਪਚਾਨਵੇਂ ਰੁਪਈਏ ਡੀਜ਼ਲ ਮਿਲਦਾ ਤੇ ਉਹਦੀ ਖਪਤ ਜ਼ਿਆਦਾ ਹੋ ਗਈ, ਤਾਂ ਇਹ ਇਹ ਜਿਹੜਾ ਤੇਲ ਹੈ ਇਹ ਦੋ ਚਾਰ ਮਹੀਨਿਆਂ ਦੇ ਵਿੱਚ ਸੌ ਰੁਪਏ ਲੀਟਰ ਹੋ ਜਾਣਾ ਤੇ ਚਾਰ ਰੁਪਏ ਸਰਕਾਰ ਹੋਰ ਵਧਾਊਗੀ, ਕਿਉਂਕਿ ਜਦੋਂ ਖਪਤ ਹੈ ਸਰਕਾਰ ਦਾ ਤਾਂ ਵਿਕਦਾ ਹੈ, ਘਾਟਾ ਪਵੇ ਵਾਧਾ ਹੋਵੇ ਤੁਹਾਡਾ ਹੈ, ਸਰਕਾਰ ਦਾ ਉਹਦੇ 'ਚ ਕੋਈ ਮਤਲਬ ਨਹੀਂ। ਸਰਕਾਰ ਨੇ ਜਿਹੜਾ ਹੈਗਾ ਜੀ ਐਸ ਟੀ ਲੈਣਾ ਹੈ, ਪਹਿਲਾਂ ਵੈਟ ਲੈਂਦੀ ਸੀ, ਉਹ ਬਦਲ ਗਿਆ, ਹੁਣ ਗੁੱਡ ਸਰਵਿਸ ਟੈਕਸ ਹੋ ਗਿਆ, ਤੇ ਸਰਕਾਰ ਨੇ ਤਾਂ ਉਹਨੂੰ ਵਧਾ ਦੇਣਾ। ਜਿੰਨੀ ਚੀਜ਼ ਦੀ ਕੰਜੰਪਸ਼ਨ ਹੋਊ, ਖਪਤ ਹੋਊਗੀ, ਉਹ ਤੇ ਸਰਕਾਰ ਹੋਰ ਟੈਕਸ ਲਾ ਦਿੰਦੀ ਹੈ। ਇਸ ਕਰਕੇ ਅਸੀਂ ਜਿਹੜੇ ਹੈਗੇ ਆ, ਸਾਡੇ ਕਿਸਾਨ ਜਥੇਬੰਦੀਆਂ ਨੂੰ ਬੇਨਤੀ ਆ ਵੀ ਅਸੀਂ ਛੋਟੇ ਵਰਗ ਨੂੰ, ਛੋਟੇ ਕਿਸਾਨ ਨੂੰ, ਛੋਟੇ ਵਪਾਰੀ ਨੂੰ ਨਾ ਕੁਚਲੀਏ, ਤੇ ਇਹ ਜਿਹੜੇ ਹੈਗੇ ਆ ਇਹਨਾਂ ਦਾ ਨੁਕਸਾਨ ਹੋ ਰਿਹਾ ਤੇ ਇਹਨਾਂ ਤੋਂ ਕਿਸ਼ਤਾਂ ਨਹੀਂ ਮੁੜ ਰਹੀਆਂ। ਮੈਂ ਇੱਕ ਕੱਲ੍ਹ ਵੀਡੀਓ ਪਾਈ ਸੀ, ਉਹਦਾ ਕਰਕੇ ਨਾ ਮੇਰੇ ਕੋਲੇ ਕਾਫੀ ਡਰਾਈਵਰਾਂ ਦੇ ਵੀਰਾਂ ਦੇ ਫੋਨ ਆਏ ਵੀ ਇਹ ਸਾਡਾ ਜੀ ਆ ਬੁਰਾ ਹਾਲ ਆ, ਤੇ ਬਾਕੀ ਕਮੈਂਟ 'ਚ ਪੜ੍ਹ ਲਓ, ਉਹਨਾਂ ਨੇ ਲਿਖਿਆ। ਦੇਖੋ ਔਨ ਰਿਕਾਰਡ ਕਹਿਣਾ ਮੈਂ, ਫਾਲਤੂ ਨਹੀਂ ਕਹਿੰਦਾ, ਜਿਹੜੀ ਵੀਡੀਓ ਉਹਦੇ ਥੱਲੇ ਕਮੈਂਟ ਲਿਖੇ ਹੋਇਆ ਛੱਬੀ ਸੌ ਸਤਾਈ ਸੌ ਕਮੈਂਟ ਹੈ, ਉਹਨੂੰ ਪੜ੍ਹ ਲਓ, ਉਹਦੇ ਵਿੱਚ ਡਰਾਈਵਰ ਧਾਹਾਂ ਮਾਰਦੇ ਨੇ। ਹੁਣ ਕਿਸਾਨ ਜਿਹੜੀਆਂ ਜਥੇਬੰਦੀਆਂ ਇਹ ਆਪਣਿਆਂ ਨੂੰ ਮਾਰ ਰਹੀਆਂ, ਸਰਕਾਰਾਂ ਤੇ ਕੋਈ ਮਤਲਬ ਜੂੰ ਨਹੀਂ ਸਰਕਦੀ। ਫਿਰ ਆਊਟ ਆਫ ਸਟੇਟ ਆਪਣੇ ਲੋਕ ਰਹਿੰਦੇ ਆ, ਉਧਰੋਂ ਇੱਧਰ ਜਾਂਦੇ ਆ, ਉਧਰੋਂ ਉਧਰ ਲਿਆਉਣੇ ਆ, ਤੇ ਫਿਰ ਜਦੋਂ ਆਪਣੇ ਬੰਦਿਆਂ ਨੇ, ਆਪਣੇ ਵਪਾਰੀਆਂ ਨੇ ਮਾਲ ਸਟੋਰ ਕਰ ਲਿਆ ਤੇ ਵੀਰੋ ਫਿਰ ਮਹਿੰਗਾਈ ਨੇ ਵੱਧ ਜਾਣਾ। ਆ ਗੰਢੇ ਮਹਿੰਗੇ ਹੋ ਗਏ, ਪਿਆਜ਼ ਮਹਿੰਗਾ ਹੋ ਗਿਆ, ਮੰਨ ਲਓ ਆਪਣਾ ਗੰਢੇ ਪਿਆਜ਼ ਇੱਕੋ ਚੀਜ਼ ਹੈ, ਇਹ ਮਹਿੰਗਾ ਹੋ ਗਿਆ, ਟਮਾਟਰ ਮਹਿੰਗੇ ਹੋ ਜਾਣੇ ਆ, ਮਿਰਚਾਂ, ਸ਼ਿਮਲਾ ਮਿਰਚਾਂ, ਜਾਂ ਜੰਮੂ ਕਸ਼ਮੀਰ ਚੋਂ ਜਿਹੜੀ ਚੀਜ਼ ਆਉਂਦੀ ਹੈ, ਮਤਲਬ ਕੇਸਰ ਹੈ ਜਾਂ ਆਪਾਂ ਨੂੰ ਸੇਬ ਹੈ, ਚਲੋ ਆਪਾਂ ਨਹੀਂ ਖਾਣੇ ਤਾਂ ਆਪਣੇ ਮੁਲਕ ਨੇ ਖਾਣੇ ਆ, ਆਪਣੇ ਲੋਕਾਂ ਨੇ ਖਾਣੇ ਆ। ਦਵਾਈਆਂ ਦੇ ਵਿੱਚ ਪੈਂਦੀਆਂ, ਹੋਰ ਦਵਾਈਆਂ ਆਉਂਦੀਆਂ ਨੇ, ਆਯੁਰਵੈਦਿਕ ਮੈਡੀਸਨਾਂ ਆਉਂਦੀਆਂ, ਜੜੀਆਂ ਬੂਟੀਆਂ ਆਉਂਦੀਆਂ, ਜਿਹੜੀਆਂ ਕਿ ਪੰਜਾਹ ਪੰਜਾਹ ਰੁਪਈਏ ਪਾਈਆ ਸੀਗੀਆਂ ਤੇ ਅੱਜ ਉਹ ਸੌ ਸੌ ਰੁਪਈਏ ਪਾਈਆ ਕਰਤੀਆਂ ਪੰਸਾਰੀਆਂ ਨੇ, ਕਿਉਂਕਿ ਜਦੋਂ ਮਾਲ ਹੀ ਨਹੀਂ ਆ ਰਿਹਾ। ਇਸ ਕਰਕੇ ਆਪਾਂ ਕਿਸੇ ਦਾ ਨੁਕਸਾਨ ਨਾ ਸੋਚੀਏ। ਆਪ ਨੂੰ ਗੁਰੂ ਸਾਹਿਬ ਨੇ ਬਾਣੀ ਦਿੱਤੀ ਹੈ, ਬਾਣੀ ਦਾ ਪਾਵਨ ਸ਼ਬਦ ਹੈ, ਸਭੈ ਸਾਂਝੀ ਬਾਲ ਸਦੈਨ ਤੂੰ ਕਿਸੇ ਨਾ ਦਿਸੇ ਬਾਹਰਾ ਜੀਓ, ਇੱਕ ਅੱਖ ਨਾਲ ਸਾਰਿਆਂ ਨੂੰ ਵੇਖਣਾ ਚਾਹੀਦਾ। ਇਸ ਕਰਕੇ ਜਿਹੜਾ ਹੈਗਾ ਟਰੱਕ ਡਰਾਈਵਰਾਂ ਦਾ ਜਿਹੜੀ ਸਾਡੀਆਂ ਜਥੇਬੰਦੀਆਂ ਉਹਨਾਂ ਉਹ ਖਿਆਲ ਰੱਖਣ ਜਾਂ ਉਹਨਾਂ ਨੂੰ ਲੰਘਾਇਆ ਜਾਵੇ। ਉਹ ਕਹਿੰਦੇ ਅਸੀਂ ਜਾਮ 'ਚ ਫਸ ਜਾਂਦੇ ਹਾਂ ਤੇ ਕਈ ਕਈ ਦਿਨ ਉੱਥੇ ਫਿਰ ਭੁੱਖੇ ਪਿਆਸੇ ਰਹਿੰਦੇ ਹਾਂ, ਆਪਦੇ ਬੱਚਿਆਂ 'ਚ ਨਹੀਂ ਆ ਸਕਦੇ, ਤੇ ਅੱਸੀ ਅੱਸੀ ਕਿਲੋਮੀਟਰ ਜ਼ਿਆਦਾ ਗੱਡੀਆਂ ਚਲਾਉਣੇ ਆ ਤੇ ਫਿਰ ਸਾਡੇ ਐਕਸਲ ਟੁੱਟ ਜਾਂਦੇ ਆ, ਟਾਇਰ ਪਾੜ ਜਾਂਦੇ ਆ, ਰਿਪੇਅਰਾਂ ਹੁੰਦੀਆਂ, ਤੇ ਫਿਰ ਉਹਨਾਂ ਦਾ ਜਿਹੜਾ ਟੈਕਸ ਹੈਗਾ, ਆ ਸੌਰੀ ਜਿਹੜਾ ਆਪਣਾ ਉਹਨਾਂ ਨੇ ਕਿਸ਼ਤ ਭਰਨੀ ਹੁੰਦੀ ਹੈ, ਉਹ ਕਿਸ਼ਤਾਂ ਨਿਕਲ ਨਹੀਂ ਰਹੀਆਂ। ਉਹ ਕਹਿੰਦੇ ਸਾਡੀ ਫਿਰ ਕੰਪਨੀ ਗੱਡੀ ਖੋਹ ਕੇ ਲੈ ਜਾਂਦੇ ਆ। ਇਸ ਕਰਕੇ ਯੂਨੀਅਨਾਂ ਨੂੰ ਬੇਨਤੀ ਹੈ ਵੀ ਠੀਕ ਆ, ਤੁਹਾਡੀਆਂ ਮੰਗਾਂ ਜਿਹੜੀਆਂ ਮੰਗੋ ਮਨਾਓ, ਜਾਇਜ਼ ਆ, ਪਰ ਕਿਸੇ ਹੋਰ ਜਗ੍ਹਾ ਤੇ ਜਾ ਕੇ ਕੋਈ ਲੀਲਾ ਭਵਨ ਹੈ ਲੀਲਾ ਜਾਂ ਕੋਈ ਹੋਰ ਜਿਹੜਾ ਸਰਕਾਰ ਦੇ ਗਰਾਊਂਡ ਨੂੰ ਉੱਥੇ ਉੱਥੇ ਜਾ ਕੇ ਜਿਹੜੀਆਂ ਰੈਲੀਆਂ ਕੀਤੀਆਂ ਜਾਣ, ਆਵਾਜਾਈ ਦੇ ਵਿੱਚ ਵਿਘਨ ਨਾ ਪਾਇਆ ਜਾਵੇ। ਉਮੀਦ ਹੈ ਵੀ ਬੇਨਤੀ ਨੂੰ ਪ੍ਰਵਾਨ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।